ਇਹਦੀ ਸਫਾਈ ਕਰਾਉਣ ਜੋ ਕਰਾਉਣ ਦੀ ਜ਼ਰੂਰਤ ਹੈ ਤੇ ਜੇ ਸਟੇਡੀਅਮ ਇਧਰਲੇ ਪਾਸੇ ਪੌੜ ਬਣੇ ਹੋਏ ਨੇ ਤੇ ਸਾਹਮਣੇ ਪਾਸੇ ਵੀ ਜਦੋਂ ਇੱਥੇ ਮਹੱਲਾ ਨਿਹੰਗ ਸਿੰਘ ਫੌਜਾਂ ਇੱਥੇ ਪਹੁੰਚਦੀਆਂ ਨੇ ਢੁੱਡਾ ਗੰਦੀ ਗਵਾਈ ਦੇ ਵਿੱਚ ਸਾਹਮਣੇ ਵੀ ਜਿਹੜਾ ਆਪਣੇ ਉੱਧਰ ਦੇ ਨਦੀ ਵਾਲਾ ਪਾਸਾ ਪਹਿਲਾਂ ਵੀ ਛੋਟਾ ਕਰ ਦਿੱਤਾ ਗਿਆ ਨਦੀ ਕਿਤੇ ਉੱਧਰ ਦੀ ਲੰਘਦੀ ਸੀ ਉਹਨੂੰ ਇੱਧਰ ਆਪਣੇ ਕਰਕੇ ਬੰਨ ਲਾ ਕੇ ਇਹਨੂੰ ਛੋਟਾ ਕਰਤਾ ਪਿਛਲੀ ਵਾਰੀ ਕਾਫੀ ਚਲੋ ਹਿੰਮਤ ਕੀਤੀ ਸਹੀ ਜਹੋ ਜਲਾਲ ਦਾ ਪ੍ਰਤੀਕ ਕੁੰਬੀਧਰ ਹੋਲਾ ਮਹੱਲਾ ਆ ਰਿਹਾ ਜੀ ਉਹਨੂੰ ਲੈ ਕੇ ਅੱਜ ਤੁਸੀਂ ਵਿਜ਼ਿਟ ਕਰ ਰਹੇ ਹੋ ਜੀ ਕੀ ਕਹਿਣਾ ਚਾਹੋਗੇ ਸਰ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ 1699 ਦੀ ਵਿਸਾਖੀ ਵਾਲੇ ਦਿਨ ਤੇ ਨਾਲ ਹੀ 1700 ਦੇ ਵਿੱਚ ਪਹਿਲਾ ਹੋਲਾ ਮਹੱਲਾ ਮਨਾਉਣਾ ਕੀਤਾ ਤੇ ਐਤਕੀ ਵੀ ਜਿਹੜਾ ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਹਤ ਲਾਲ ਦੇਵ ਹੋਲਾ ਮਹੱਲਾ ਜਿਹੜਾ ਅ 13 14 ਤੇ 15 ਤਰੀਕ ਨੂੰ ਜਿਹੜਾ ਪੂਰੇ ਖਾਲਸਾਈ ਜਾਹੋ ਜਲਾਲ ਦੇ ਨਾਲ ਪੌਮੀ ਤਿਉਹਾਰ ਹੋਲਾ ਮਹੱਲਾ ਜਿੱਥੇ 11 12 ਤੇ 13 ਤਰੀਕ ਨੂੰ ਜਿਹੜਾ ਉਹ ਕੀਰਤਪੁਰ ਸਾਹਿਬ ਤੇ 10 11 ਤੇ 12 ਤਰੀਕ ਨੂੰ ਕੀਰਤਪੁਰ ਸਾਹਿਬ ਵਿਖੇ ਤੇ ਜਿਹੜਾ 13 14 ਤੇ 15 ਮਾਰਚ ਨੂੰ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਜਿੱਥੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਬਹੁਤ ਹੀ ਸ਼ਰਧਾ ਭਾਵਨਾ ਸਤਕਾਰ ਦੇ ਨਾਲ ਹਰ ਸਾਲ ਦੀ ਤਰ੍ਹਾਂ ਜਿਹੜਾ ਮਹੱਲਾ ਕੌਮੀ ਤਿਉਹਾਰ ਹੋਲਾ ਮਹੱਲਾ ਮਨਾਇਆ ਜਾ ਰਿਹਾ ਮੈਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਤਾਂ ਨੂੰ ਬੇਨਤੀ ਕਰਦਾ ਆਪਾਂ ਜਿਹੜਾ ਖਾਲਸਾ ਦੀ ਵਿਰਾਸਤ ਹੈ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਗੁਰੂ ਦੀ ਲਾਡਲੀ ਫੌਜ ਦਾ ਵੀ ਦਰਜਾ ਦਿੱਤਾ ਤੇ ਗੁਰੂ ਸਾਹਿਬ ਤੋਂ ਲੈ ਕੇ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਬੁੱਢਾ ਦਲ ਦੀ ਅਗਵਾਈ ਦੇ ਵਿੱਚ ਸਾਰੇ ਤਰਨੇ ਦਲਾਂ ਵੱਲੋਂ ਜਿਹੜਾ ਵਿਸ਼ਾਲ ਜਿੱਥੇ ਪ੍ਰੋਗਰਾਮ ਕਰਵਾਏ ਜਾਂਦੇ ਨੇ ਗੁਰੂ ਦੇ ਲੰਗਰ ਅਤੁੱਟ ਵਰਤਾਏ ਜਾਂਦੇ ਨੇ ਤੇ ਉੱਥੇ ਹੀ ਜਿਹੜਾ 15 ਮਾਰਚ ਨੂੰ ਗੁਰਦੁਆਰਾ ਸ਼ਹੀਦੀ ਬਾਗ ਗੁਰਦੁਆਰਾ ਗੁਰੂ ਕੇ ਬਾਗ ਸ਼ੌਣੀ ਨਿਹੰਗ ਸਿੰਘਾਂ ਬੁੱਢਾ ਦਲ ਤੋਂ ਬੁੱਢਾ ਦਲ ਦੇ ਜਥੇਦਾਰ ਦੀ ਅਗਵਾਈ ਦੇ ਵਿੱਚ ਵਿਸ਼ਾਲ ਮਹੱਲੇ ਜਿਹੜੇ ਉਹ ਆਰੰਭ ਹੁੰਦੇ ਨੇ ਤੇ ਜਿਹੜਾ ਚਰਨ ਗੰਗਾ ਸਟੇਡੀਅਮ ਜਿੱਥੇ ਆਪਾਂ ਦਰਸ਼ਨ ਕਰ ਰਹੇ ਆਂ ਗੁਰੂ ਗੋਬਿੰਦ ਸਿੰਘ ਜੀ ਸਟੇਡੀਅਮ ਜਿਹੜਾ ਉੱਥੇ ਆ ਕੇ ਜਿਹੜੇ ਜੰਗ ਜੂ ਕਰਤਬ ਨਿਹੰਗ ਸਿੰਘ ਫੌਜਾਂ ਵੱਲੋਂ ਦਿਖਾਏ ਜਾਂਦੇ ਨੇ ਖਾਲਸਾ ਅਕਾਲ ਪੁਰਖ ਦੀ ਫੌਜ ਪ੍ਰਗਟਿਓ ਖਾਲਸਾ ਪ੍ਰਮਾਤਮ ਦੀ ਮੋਜ ਸੋ ਜਿੰਨਾ ਵੀ ਮੈਂ ਬੇਨਤੀ ਕਰਦਾ ਭਾਵੇਂ ਪੰਜਾਬ ਸਰਕਾਰ ਜਾਂ ਜਿਹੜੇ ਲੋਕਲ ਪ੍ਰਸ਼ਾਸਨ ਹੈ ਤੇ ਇਹ ਨਿਹੰਗ ਸਿੰਘ ਫੌਜਾਂ ਗੁਰੂ ਤੇ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਰੀ ਜੀ ਨੇ ਨਿਹੰਗ ਸਿੰਘ ਫੌਜਾਂ ਦੇ ਇਹ ਮੁਗਲਾਂ ਤੇ ਆਪਣੇ ਫੌਜਾਂ ਦੀ ਜਿਹੜੇ ਐ ਖਾਲਸੇ ਦੀ ਜਿਹੜੇ ਦੋ-ਦੋ ਧੜੇ ਬਣਾ ਕੇ ਤੇ ਉਹ ਜੰਗੀ ਅਭਿਆਸ ਕਰਾਉਂਦੇ ਸੀ 1700 ਦੇ ਵਿੱਚ ਪਹਿਲਾ ਹੋਲਾ ਮਹੱਲਾ ਗੁਰੂ ਸਾਹਿਬ ਨੇ ਮਨਾਉਣਾ ਕੀਤਾ ਉਦੋਂ ਤੋਂ ਲੈ ਕੇ ਬੁੱਢਾ ਦਲ ਜਿਹੜਾ ਹਰ ਸਾਲ ਹੀ ਤੇ ਸਾਰੀਆਂ ਨਿਹੰਗ ਸਿੰਘ ਫੌਜਾਂ ਹਰ ਸਾਲ ਮਹੱਲਾ ਖੇਡਦੀਆਂ ਨੇ ਸੋ ਜਿੱਥੇ ਮਹੱਲੇ ਦੀ ਗੱਲ ਐ ਆਪਾਂ ਜਿਹੜਾ ਨਿਹੰਗ ਸਿੰਘ ਫੌਜਾਂ ਦੇ ਜਿਹੜੇ ਦੋ-ਦੋ ਚਾਰ-ਚਾਰ 6-6 ਘੋੜਿਆਂ ਤੇ ਖੜੇ ਹੋ ਕੇ ਲੰਮੇ ਪੈ ਕੇ ਜੰਗ ਜੂ ਕਰਤਬ ਦਿਖਾਉਂਦੇ ਨੇ ਜਿਹੜਾ ਜੰਗੀ ਅਭਿਆਸ ਹੈ ਗਤਕਾ ਜਿਹੜਾ ਅੱਜ ਕੱਲ ਦੇਖਿਆ ਕੋਈ ਪਿੰਟ ਦੇ ਵਿੱਚ ਕੋ ਸਿਰੋਂ ਮੋਨਾ ਹੁੰਦਾ ਉਹ ਗਤਕਾ ਨਹੀਂ ਉਹਨੂੰ ਕਹਿ ਸਕਦੇ ਉਹ ਉਹਨਾਂ ਦਾ ਆਪ ਦਾ ਕੋਈ ਆਪਣੇ ਹੋ ਸਕਦਾ ਸਕੂਲਾਂ ਦਾ ਅਭਿਆਸ ਹੈ ਪਰ ਜਿਹੜਾ ਗਤਕਾ ਜੰਗੀ ਅਭਿਆਸ ਉਹ ਪੂਰਾ ਨਹੰਗਸੰਗ ਤਿਆਰ ਪਰ ਤਿਆਰ ਪਹੁੰਚਾ ਉਹ ਬਾਣੀ ਬਾਣਾ ਪੰਖ ਪਛਾਨੋ ਸਿੰਘ ਗੁਰੂ ਦਾ ਪੰਛੀ ਜਾਣੋ ਬਾਣੇ ਤੇ ਬਾਣੀ ਦੇ ਵਿੱਚ ਹੀ ਜਿਹੜਾ ਬਾਣੇ ਦੇ ਵਿੱਚ ਹੀ ਉਹ ਜਿਹੜਾ ਗਤਕਾ ਵਧੀਆ ਲੱਗਦਾ ਹੈ ਸੋ ਬੇਨਤੀ ਹੈ ਜਿਹੜੀਆਂ ਆਪਣੇ ਪਤਾ ਲੱਗਿਆ ਇਹਨਾਂ ਦੇ ਤੁਹਾਡੇ ਪੱਤਰਕਾਰਾਂ ਦੇ ਥਰੂ ਹੀ ਕੋਈ ਵਿਰਾਸਤੀ ਜਿਹੜੇ ਕਰਵਾਏ ਜਾ ਰਹੇ ਨੇ ਅੱਗੇ ਪਿੱਛੇ ਜੋ ਮਰਜ਼ੀ ਕਰਵਾਉਣ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਪਰ ਜਿਹੜਾ ਇਹ ਚਰਨ ਗੰਗਾ ਸਟੇਡੀਅਮ ਹੈ ਇੱਥੇ ਨਹਿੰਗ ਸਿੰਘ ਫੌਜਾਂ ਵੱਲੋਂ ਜਿਹੜੇ ਗਤਕਾ ਮੁਕਾਬਲੇ ਤੇ ਜਿਹੜੇ ਹੈ ਘੋੜਸਵਾਰੀ ਦੇ ਮੁਕਾਬਲੇ ਘੋੜਸਵਾਰੀ ਦੇ ਜੋਰ ਦਿਖਾਏ ਜਾਂਦੇ ਨੇ ਨਹਿੰਗ ਸਿੰਘ ਫੌਜਾਂ ਦੇ ਜਿਹੜੇ ਗਤਕੇ ਨੂੰ ਤੇ ਜਿਹੜਾ ਘੋੜਸਵਾਰੀ ਨੂੰ ਪ੍ਰਮੋਟ ਕਰਨਾ ਇਹਨਾਂ ਵਾਸਤੇ ਹੋਰ ਸਾਰੇ ਆਪਣੇ ਪੈਸੇ ਆ ਜਾਂਦੇ ਮਾਮਲਾ ਆ ਜਾਂਦਾ ਨਿਹੰਗ ਸਿੰਘ ਫੌਜਾਂ ਕਿਸੇ ਤੋਂ ਮੰਗਦੀਆਂ ਨਹੀਂ ਨਾ ਕੋਈ ਜ਼ਰੂਰਤ ਹੈ ਪਰ ਨਿਹੰਗ ਸਿੰਘ ਫੌਜਾਂ ਵਾਸਤੇ ਕਦੇ ਵੀ ਇੱਥੇ ਆ ਕੇ ਕਿਸੇ ਨਹੀਂ ਇਹ ਨਹੀਂ ਕਿਹਾ ਵੀ ਅਸੀਂ ਨਿਹੰਗ ਸਿੰਘ ਫੌਜਾਂ ਨੂੰ ਆ ਨਾਮ ਦਿੰਨੇ ਆ ਕਬੱਡੀ ਵਾਸਤੇ ਲੱਖਾਂ ਕਰੋੜਾਂ ਅਗਰਾਈ ਵੀ ਕਰਦੇ ਨੇ ਤੇ ਇੱਥੇ ਆ ਕੇ ਖਰਚਦੇ ਵੀ ਨੇ ਤੇ ਆਪ ਦਾ ਆਪ ਦਾ ਕੋਈ ਕੋਈ ਗੇਮ ਕਰਦਾ ਪਰ ਉਹਦੇ ਨਿਹੰਗ ਸਿੰਘ ਫੌਜਾਂ ਵਾਸਤੇ ਉਹ ਕੋਈ ਉਹਦੀ ਵੈਲਿਊ ਨਹੀਂ ਤੇ ਨਾ ਲੋਕਲ ਪ੍ਰਸ਼ਾਸਨ ਹੈ ਜਿਹੜਾ ਉਹਨਾਂ ਨੂੰ ਵੀ ਇਹ ਸੁਚੇਤ ਹੋਣਾ ਚਾਹੀਦਾ ਨਿਹੰਗ ਸਿੰਘਾਂ ਦੀਆਂ ਜਿਹੜੀਆਂ ਗੇਮਾਂ ਨੇ ਗਤਕਾ ਮੁਕਾਬਲੇ ਜਿਹੜਾ ਵਿਰਸਾ ਸੰਭਾਲ ਇੰਟਰਨੈਸ਼ਨਲ ਗਤਕਾ ਮੁਕਾਬਲੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਤੋਂ ਹਰ ਸਾਲ ਕਰਵਾਏ ਜਾਂਦੇ ਨੇ ਐਤਕੀ ਵੀ ਹੋਣੇ ਨੇ ਤੇ ਜਿਹੜਾ ਲੋਕਲ ਪ੍ਰਸ਼ਾਸਨ ਹੈ ਇਹ ਹੋਰ ਗੇਮਾਂ ਜੜੀਆਂ ਉਹ ਆਪਦੀਆਂ ਬੰਦ ਕਰਕੇ ਤੇ ਨਿਹੰਗ ਸਿੰਘਾਂ ਦਾ ਜਿਹੜਾ ਗਤਕਾ ਮੁਕਾਬਲੇ ਨਿਹੰਗ ਸਿੰਘਾਂ ਦਾ ਜਿਹੜਾ ਗੁਰੂ ਸਾਹਿਬ ਦਾ ਬਖਸ਼ਿਆ ਹੋਇਆ ਵਿਰਸਾ ਉਹਨੂੰ ਸੰਭਾਲਣ ਦੀ ਲੋੜ ਹੈ ਨਾ ਕਿ ਇੱਥੇ ਆ ਕੇ ਨਵਾਂ-ਨਵਾਂ ਹੋਰ ਹੀ ਜਿਹੜੇ ਆਪਣੇ ਟਕਵੰਜ ਨਹੀਂ ਕਰਨੇ ਚਾਹੀਦੇ ਪ੍ਰਸ਼ਾਸਨ ਨੂੰ ਨੇਂਗ ਸਿੰਘਾਂ ਦੇ ਜਿਹੜੇ ਆਪਣੇ ਗਤਕਾ ਮੁਕਾਬਲੇ ਨੇਂਗ ਸਿੰਘਾਂ ਦੀ ਘੋੜਸਵਾਰੀ ਆ ਪਿੱਛੇ ਬੈਨਰ ਲੱਗੇ ਹੋਏ ਸੀ ਪਿਛਲੇ ਸਾਲ ਦੇ ਇਹ ਚੀਜ਼ਾਂ ਜਿਹੜੀਆਂ ਕਦੇ ਆਪਣੇ ਆਏ ਸਾਲਕ ਕੀਤਾ ਅਗਲੇ ਸਾਲ ਉਹ ਗਾਇਬ ਹੋ ਜਾਂਦੇ ਨੇ ਓਵੇਂ ਹੀ ਕਬੱਡੀ ਦਾ ਵੀ ਠੀਕ ਹੈ ਸਾਡੇ ਆਪਣੇ ਪੰਜਾਬ ਦੀ ਉਹ ਵੀ ਗੇਮ ਹੈ ਪਰ ਜਿਹੜਾ ਇੱਥੇ ਜਿਹੜਾ ਸਾਡਾ ਜੋ ਸਾਡੀ ਵਿਰਾਸਤ ਹੈ ਖਾਲਸੇ ਦੀ ਗੁਰੂ ਦੀਆਂ ਲਾਡਲੀਆਂ ਫੌਜਾਂ ਦੀ ਗੁਰੂ ਸਾਹਿਬ ਨੇ ਜਦੋਂ ਆਨੰਦਪੁਰ ਸਾਹਿਬ ਦਾ ਕਿਲਾ ਛੱਡਣਾ ਕੀਤਾ ਸੀ ਉਦੋਂ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਬਚਨ ਕੀਤੇ ਸੀ ਗੁਰੂ ਸਾਹਿਬ ਜੀ ਆਪ ਜੀ ਦੇ ਹੁਣ ਕਦੋਂ ਦਰਸ਼ਨ ਹੋਣਗੇ ਉਹ ਗੁਰੂ ਸਾਹਿਬ ਨੇ ਜਿਹੜਾ ਵਚਨ ਦਿੱਤੇ ਸੀ ਕਿ ਜਦੋਂ ਮੇਰਾ ਖਾਲਸਾ ਮਹੱਲਾ ਚੜੂਗਾ ਮਹੱਲੇ ਖੇਡੂਗਾ ਉਦੋਂ ਮੈਂ ਆਪ ਅਗਵਾਈ ਕਰੂੰਗਾ ਸੋ ਗੁਰੂ ਸਾਹਿਬ ਹਾਜ਼ਰ-ਨਾਜ਼ਰ ਹੁੰਦੇ ਨੇ ਤੇ ਜਿਹੜਾ ਉਹ ਪ੍ਰੋਗਰਾਮ ਨੂੰ ਆਪਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਨਾ ਕਿ ਹੋਰ ਜੜੀਆਂ ਆਪਣੇ ਗੱਲਦੇਉ ਨਹੀਂ ਜੇ ਦੇਣਾ ਸੀ ਉਹਨਾਂ ਨੇ ਅਸਤੀਫਾ ਤੇ ਉਹ ਉਦੋਂ ਦਿੰਦੇ ਜਦੋਂ ਉਹਨਾਂ ਤੋਂ ੱੱਕੇ ਨਾਲ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੋਂ ਆਪਣੇ ਜਿਹੜਾ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ 17 ਸਾਲ 18 ਸਾਲ ਪਹਿਲਾਂ ਸੁੱਤੇ ਹੋਏ ਸੀ ਹੁਣ ਉਹਦੀ ਕੋਈ ਵੈਲਿਉ ਨਹੀਂ ਅਸਤੀਫਾ ਅੱਗੇ ਹੋਰ ਵੀ ਕਈਆਂ ਤੋਂ ਲੈਣਗੇ ਪਰ ਅਸਤੀਫੇ ਦੇਣ ਨਾਲ ਨਹੀਂ ਕੋਈ ਗੱਲ ਬਣਨੀ ਇਹਨਾਂ ਨੂੰ ਚਾਹੀਦਾ ਸਿੰਘ ਸਾਹਿਬ ਅਕਾਲ ਤਖਤ ਸਾਹਿਬ ਦੇ ਜੇ ਅਸਤੀਫਾ ਦੇਣ ਨਾਲ ਉਹਦਾ ਬਿਲਕੁਲ ਕੋਈ ਉਹਨਾਂ ਦੀ ਵੈਲਿਊ ਨਹੀਂ ਜੇ ਉਹਨਾਂ ਦੇ ਤਾਕਤ ਹੈ ਉਹਨਾਂ ਦੀ ਉਹ ਆਪਦੀ ਹੁਕਮ ਆਪਣੇ ਸੁਣਾਉਣ ਜਦੋਂ ਤੱਕ ਜਿਹੜੇ ਹੁਕਮ ਦੋ ਤਰੀਕ ਨੂੰ ਸੁਣਾਏ ਨੇ ਜੇ ਉਹ ਨਹੀਂ ਉਹ ਲਾਗੂ ਕਰਦੇ ਤੇ ਉਹਨਾਂ ਨੂੰ ਆਪਣੇ ਉਹਨਾਂ ਨੂੰ ਪੰਥ ਦੇ ਵਿੱਚੋਂ ਉਦੋਂ ਤੱਕ ਜਿਹੜਾ ਬਾਹਰ ਕੀਤਾ ਜਾਣਾ ਚਾਹੀਦਾ ਜਦੋਂ ਆ ਕੇ ਝੁੱਕ ਕੇ ਅਕਾਲ ਤਖਤ ਸਾਹਿਬ ਤੇ ਮਾਫੀ ਮੰਗਣਗੇ ਤੇ ਆਗੇ ਸਿੱਧੇ ਹੋ ਕੇ ਹੋਣਗੇ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣਗੇ ਤੇ ਉਦੋਂ ਉਹਨਾਂ ਨੂੰ ਜਿਹੜਾ ਮਾਫ਼ ਕੀਤਾ ਜਾਣਾ ਚਾਹੀਦਾ ਜਦੋਂ ਤੱਕ ਉਹ ਸ਼ਰਨ ਨਹੀਂ ਆਵੇ ਆਉਂਦੇ ਜੋ ਸ਼ਰਨ ਆਵੇ ਤੇ ਸੰਖਲਾਵੇ ਇਹ ਬਿਰਨ ਸੁਆਮੀ ਸੰਧਾ ਜੇ ਹੰਕਾਰ ਦੇ ਨਾਲ ਕੋਈ ਵੀ ਕੰਮ ਕਰਦਾ ਉਹ ਨਹੀਂ ਪ੍ਰਵਾਨ ਖਾਲਸੇ ਪੰਥ ਨੂੰ ਸੋ ਜਿੱਥੇ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਪਹਿਲਾਂ ਬੁੱਢਾ ਦਲ ਦੇ ਵੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਨੇ ਉਹਨਾ ਵੇਲੇ ਵੀ ਜਿਹੜੇ ਫੈਸਲੇ ਲੈ ਤੇ ਜੇ ਮਹਾਰਾਜਾ ਰਣਜੀਤ ਸਿੰਘ ਨੇ ਵੀ ਕੋਈ ਗਲਤੀ ਕੀਤੀ ਤੇ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਜਿਹੜੀ ਸਜ਼ਾ ਸੁਣਾਈ ਕੋਰੜਿਆਂ ਦੀ ਉਹਨਾਂ ਨੇ ਵੀ ਖਿੜੇ ਮੱਥੇ ਪ੍ਰਵਾਨ ਕੀਤੀ ਤੇ ਹੁਣ ਤੇ ਜਿਹੜੇ ਹਾਕਮ ਨੇ ਆਪ ਜੋ ਮਰਜ਼ੀ ਭਾਵੇਂ ਸਿੰਘ ਸਾਹਿਬ ਨੂੰ ਹਟਾ ਦਿਓ ਭਾਵੇਂ ਪ੍ਰਧਾਨ ਸ਼੍ਰੋਮਣੀ ਕਮੇਟੀ ਹਟ ਜਵੇ ਪਰ ਸਾਡਾ ਜਿਹੜਾ ਆਪਣੇ ਕੁਛ ਨਹੀਂ ਹੋਣਾ ਚਾਹੀਦਾ ਅਸੀਂ ਆਪਣੇ ਤਾਕਤ ਹੈ ਜੋ ਮਰਜ਼ੀ ਕਰ ਸਕਦੇ ਆ ਪਰ ਇਹ ਤਾਕਤ ਜਿਹੜੀ ਹਮੇਸ਼ਾ ਨਹੀਂ ਰਹਿੰਦੀ ਜਿੱਥੇ ਵੀ ਜਦੋਂ ਤੱਕ ਅਕਾਲ ਤਖਤ ਸਾਹਿਬ ਤੇ ਕਿਸੇ ਨੇ ਵੀ ਕੋਈ ਮੱਥਾ ਲਾਇਆ ਉਹ ਕਦੇ ਵੀ ਆਪਣੇ ਸੁਰੱਖਿਅਤ ਨਹੀਂ ਰਹਿੰਦਾ ਇਸ ਕਰਕੇ ਤਖਤਾਂ ਦਾ ਜਿਹੜਾ ਸਨਮਾਨ ਕਰਨਾ ਚਾਹੀਦਾ ਨਰਾਦਰ ਨਹੀਂ ਕਰਨਾ ਚਾਹੀਦਾ ਸਾਰੀਆਂ ਨਹਾਂਗਸੰਗ ਜਥੇਬੰਦੀਆਂ ਇਹਦੇ ਦੇ ਪੂਰੀਆਂ ਡਟੀਆਂ ਹੋਈਆਂ ਨੇ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਹੋਰਾਂ ਨੂੰ ਇਹ ਚਾਹੀਦਾ ਤੁਰੰਤ ਐਕਸ਼ਨ ਲੈਣ ਅਸਤੀਫਾ ਦੇ ਦਿੰਦੇ ਆ ਉਹਨਾਂ ਦੀ ਕੋਈ ਵੈਲਿਊ ਨਹੀਂ ਰਹਿਣੀ ਸੋ ਬੇਨਤੀ ਹੈ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਉਹ ਜਥੇਦਾਰ ਨੇ ਉਹ ਮਰਿਆਦਾ ਦੇ ਮੁਤਾਬਕ ਜਿਹੜੀ ਪੂਰੀ ਕਾਰਵਾਈ ਜੋ ਉਹਨਾਂ ਨੇ ਕੀਤੀ ਹੈ ਉਹ ਸ਼ਕਤੀ ਦੇ ਨਾਲ ਉਹਦੇ ਤੇ ਆਦੇਸ਼ ਦੇਣੇ ਚਾਹੀਦੇ ਨੇ ਕਿ ਜਦੋਂ ਤੱਕ ਇਹ ਹੁਕਮ ਜਿਹੜਾ 2 ਤਰੀਕ ਦਾ ਨਹੀਂ ਮੰਨਦੇ ਉਦੋਂ ਤੱਕ ਉਹਨਾਂ ਨੂੰ ਜਿਹੜਾ ਆਪਣੇ ਖਾਲਸੇ ਪੰਥ ਤੋਂ ਖਾਰਜ ਕਰਨਾ ਚਾਹੀਦਾ ਹੈ। ਇਹਦੀ ਸਫਾਈ ਕਰਾਉਣ ਜੋ ਕਰਾਉਣ ਦੀ ਜ਼ਰੂਰਤ ਹੈ ਤੇ ਜੇ ਸਟੇਡੀਅਮ ਇਧਰਲੇ ਪਾਸੇ ਪੌੜ ਬਣੇ ਹੋਏ ਨੇ ਤੇ ਇਹ ਸਾਹਮਣੇ ਪਾਸੇ ਵੀ ਜਦੋਂ ਇੱਥੇ ਮਹੱਲਾ ਨਿਹੰਗ ਸਿੰਘ ਫੌਜਾਂ ਇੱਥੇ ਪਹੁੰਚਦੀਆਂ ਨੇ ਬੁੱਢਾ ਦਲ ਦੀ ਅਗਵਾਈ ਦੇ ਵਿੱਚ ਸਾਹਮਣੇ ਵੀ ਜਿਹੜਾ ਆਪਣੇ ਉਧਰਲੇ ਨਦੀ ਵਾਲਾ ਪਾਸਾ ਹੈ ਪਹਿਲਾਂ ਵੀ ਛੋਟਾ ਕਰ ਦਿੱਤਾ ਗਿਆ ਨਦੀ ਕਿਤੇ ਉਧਰ ਦੀ ਲੰਘਦੀ ਸੀ ਉਹਨੂੰ ਇੱਧਰ ਆਪਣੇ ਕਰਕੇ ਬੰਨ ਲਾ ਕੇ ਇਹਨੂੰ ਛੋਟਾ ਕਰਤਾ ਪਿਛਲੀ ਵਾਰੀ ਕਾਫੀ ਚਲੋ ਹਿੰਮਤ ਕੀਤੀ ਪਰ ਫੇਰ ਵੀ ਜਿਹੜਾ ਸੰਗਤ ਦੇ ਮੁਤਾਬਕ ਘੋੜੇ ਹੁੰਦੇ ਨੇ ਘੱਟੋ ਘੱਟ 7-800 ਘੋੜਾ ਹੁੰਦਾ ਉਹ ਜਗ੍ਹਾ ਨਹੀਂ ਖੜਨ ਵਾਸਤੇ ਹੁੰਦੀ ਘੋੜਿਆਂ ਦੀ ਤੇ ਸੰਗਤ ਵੀ ਇੰਨੀ ਜ਼ਿਆਦਾ ਹੁੰਦੀ ਹੈ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਹੁੰਦੀ ਇਸ ਕਰਕੇ ਪ੍ਰਸ਼ਾਸਨ ਨੂੰ ਪੰਜਾਬ ਸਰਕਾਰ ਨੂੰ ਬੇਨਤੀ ਹੈ ਸਾਹਮਣੇ ਪਾਸੇ ਵੀ ਜਿਹੜੇ ਐ ਪੌੜ ਬਣਾ ਕੇ ਹੁਣ ਤੇ ਨਦੀਆਂ ਦੇ ਵਿੱਚ ਵੀ ਪੁਲ ਬਣਾਈ ਜਾਂਦੇ ਨੇ ਇੰਨੇ-ਇੰਨੇ ਕਾਰਜ ਕਰਦੇ ਨੇ ਤੇ ਇੱਥੇ ਉਹਨਾਂ ਨੂੰ ਡਰ ਲੱਗਦਾ ਇੱਥੇ ਸਫਾਈ ਨਹੀਂ ਕਰਵਾਈ ਅਜੇ ਤੱਕ ਸਾਰੇ ਅਧੂਰੇ ਕੰਮ ਪਏ ਹੋਏ ਨੇ ਇਸ ਕਰਕੇ ਪ੍ਰਸ਼ਾਸਨ ਨੂੰ ਜਿਹੜੀ ਹੈ ਉਹ ਬੇਨਤੀ ਹੈ ਮੈਂ ਐਸਡੀਐਮ ਸਾਹਿਬ ਨਾਲ ਵੀ ਫੋਨ ਤੇ ਮੇਰੀ ਗੱਲ ਹੋਈ ਹੈ ਅੱਜ ਉਹ ਕਹਿੰਦੇ ਮੈਂ ਕਿਤੇ ਆਪਣੇ ਬਾਹਰ ਹਾਂ ਪਰ ਉਹਨਾਂ ਨੂੰ ਜ਼ਰੂਰ ਇਹ ਜਿਹੜੀ ਹੈ ਆਪਣੇ ਧਿਆਨ ਕਰਨਾ ਚਾਹੀਦਾ ਇੱਥੇ ਸਫਾਈ ਦਾ ਨਹਿਂਗ ਸਿੰਘਾਂ ਦੀ ਜਿਹੜੀ ਬੈਰੀਗੇਟਿੰਗ ਕਰਕੇ ਪੂਰੇ ਵਧੀਆ ਢੰਗ ਨਾਲ ਜਿਹੜੀਆਂ ਆਪਣੇ ਘੋੜਸਵਾਰੀ ਜਦੋਂ ਨਹਿਂਗ ਸਿੰਘ ਫੌਜਾਂ ਕਰਦੇ ਨੇ ਤੇ ਸੜਕਾਂ ਦੀ ਸਾਫ ਸਫਾਈ ਜਿੱਥੇ ਕਿਤੇ ਟੁੱਟੀਆਂ ਹੋਈਆਂ ਸੜਕਾਂ ਨੇ ਉਹਦਾ ਧਿਆਨ ਦੇਣਾ ਚਾਹੀਦਾ ਜਿਹੜਾ ਹੋਰ ਆਪਣੇ ਪ੍ਰਮੋਟ ਕਰਨ ਨੂੰ ਕਹਿੰਦੇ ਨੇ ਉਹ ਅੱਗੇ ਪਿੱਛੇ ਕਰ ਲੈਣ ਪਰ ਖਾਸ ਕਰਕੇ ਸਾਫ ਸਫਾਈ ਤੇ ਜਿਹੜਾ ਲੋਕਾਂ ਦੀ ਸਹੂਲਤ ਦਾ ਰਹਿਣ ਬਹਿਣ ਦਾ ਉਹ ਪ੍ਰਸ਼ਾਸਨ ਕਾਰਜ ਕਰੇ ਤੇ ਜਿਹੜਾ ਨਹਿنگ ਸਿੰਘ ਫੌਜਾਂ ਦੀਆਂ ਗੇਮਾਂ ਉਹਨਾਂ ਦਾ ਵਧੀਆ ਸੁਚਾਰੂ ਢੰਗ ਨਾਲ ਜਿਹੜਾ ਉਹਨਾਂ ਦੇ ਪ੍ਰਬੰਧ ਕਰਨੇ ਚਾਹੀਦੇ ਨੇ ਸੋ ਇੰਨਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਨੂੰ ਇਹ ਜਿਹੜੀ ਹੈ ਪੁਰਜੋਰ ਜਿਹੜੀ ਹੈ ਉਹ ਜਿਹੜੀ ਹੈ ਨਹਿنگ ਸਿੰਘ ਫੌਜਾਂ ਕਦੇ ਬੇਨਤੀ ਨਹੀਂ ਕਰਦੀਆਂ ਉਹਨਾਂ ਨੂੰ ਜਿਹੜਾ ਆਪਣੇ ਨਹਿنگ ਸਿੰਘ ਫੌਜਾਂ ਦਾ ਹੁਕਮ ਹੈ ਇਹ ਜਿਹੜਾ ਸਾਰਾ ਇਹਨੂੰ ਤੁਰੰਤ ਜਿਹੜਾ ਛੇਤੀ ਤੋਂ ਛੇਤੀ ਜਿਹੜਾ ਕਾਰਜ ਕਰਨੇ ਚਾਹੀਦੇ ਨੇ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੱਲੋਂ ਅਸਤੀਫਾ ਦਿੱਤਾ ਗਿਆ